ਬੋਲੀ ਪਾਈਏ ਤਾਂ ਕਰੀਏ ਇੱਕ ਮਿੱਕੜੀ, ਬੋਲੀ ਮਾਰੀਏ ਚੜ੍ਹਦੀ ਇੱਕ ਵਿੱਚ ਨੀ ਬੋਲੀ ਮਾਰੀਏ। ਮੈਨੂੰ ਛੋਟੇ ਹੁੰਦੇ ਤੋਂ ਘਰੇ ਪਿਆਰ ਨਾਲ ਬੱਲੂ ਬੁਲਾਇਆ ਜਾਂਦਾ ਸੀਗਾ ਤੇ ਕਈਆਂ ਨੂੰ ਮੇਰਾ ਨਾਮ ਨਹੀਂ ਪਸੰਦ ਸੀਗਾ। ਮੈਂ ਕਿਹਾ ਇਸੇ ਨਾਮ ਨੂੰ ਅੱਗੇ ਲੈ ਕੇ ਜਾਣਾ ਵਾ। ਸੋ ਫਿਰ ਬਲਜਿੰਦਰ ਤੋਂ ਫਿਰ Ballu Ramgarhia ਬਣਿਆ।
ਸੋਸ਼ਲ ਮੀਡੀਆ ਤੇ ਤੁਹਾਨੂੰ ਬਹੁਤ ਪਿਆਰ ਦਿੱਤਾ ਜਾਂਦਾ ਹੈ ਨਾ, ਕਿਵੇਂ ਸ਼ੁਰੂਆਤ ਕਿਵੇਂ ਕੀਤੀ ਸੀ?
ਮੈਂ ਛੋਟੇ ਹੁੰਦੇ ਤੋਂ ਹੀ ਡਾਂਸ ਕਰਨ ਦਾ ਬਹੁਤ ਸ਼ੌਂਕ ਹੁੰਦਾ ਸੀਗਾ, ਮਤਲਬ ਕਿ ਕਿਤੇ ਮਿਊਜ਼ਿਕ ਵੱਜਿਆ ਤੇ ਮੈਨੂੰ ਪਸੰਦ ਹੁੰਦਾ ਸੀ, ਬੇਸ਼ੱਕ ਮੈਂ ਉਹ ਉਸ ਟਾਈਮ ਹੀ ਡਾਂਸ ਕਰਦਾ ਸੀਗਾ ਤੇ ਬਸ ਉਹ ਚਾਅ ਹੁੰਦਾ ਸੀ ਘਰ ਜਾ ਕੇ ਫਿਰ ਮੈਂ ਚੋਰੀ ਚੋਰੀ ਡਾਂਸ ਕਰਨਾ ਤੇ ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਤੇ ਹੌਲੀ ਹੌਲੀ ਕਰਦੇ ਗਏ ਤੇ ਚੌਦਾਂ ਸਾਲ ਦਾ ਸੀ ਜਦੋਂ ਡਾਂਸ ਸਿਖਾਉਣਾ ਸਟਾਰਟ ਕਰਤਾ ਮੈਂ। ਟੈਂਥ ਵਿੱਚ ਆਇਆ, ਫਸਟ ਵੈਡਿੰਗ ਕੋਰੀਓਗ੍ਰਾਫੀ ਕੀਤੀ, ਉਹ 'ਚੋਂ ਬਹੁਤ ਪਿਆਰ ਮਿਲਿਆ। ਫਿਰ ਪਲੱਸ ਟੂ 'ਚ ਮੈਨੂੰ ਲੱਕੜ ਦੇ ਕੰਮ ਵਿੱਚ ਵਾੜਤਾ, ਕਦੇ ਕੋਈ ਕੰਮ ਦੇ ਵਿੱਚ, ਉਹ ਵੀ ਕੀਤੇ, ਬਟ ਇਹ ਨਹੀਂ ਕਿ ਕੀਤੇ ਨਹੀਂ, ਉਹ ਵੀ ਆਉਂਦੇ ਆ। ਵਰਿੰਦੇ ਡਾਂਸ ਅਕੈਡਮੀ ਜੁਆਇਨ ਕੀਤੀ, ਫਿਰ ਉੱਥੇ ਮੇਰੀ ਫਸਟ ਵੀਡੀਓ ਵਾਇਰਲ ਹੋ ਗਈ ਸੀ। ਇੱਕ ਅੱਧਾ ਘੰਟਾ ਹੋ ਗਿਆ ਜਿਹਦੇ 'ਚ ਆਪਾਂ ਰੀਲ ਬਣਾਉਂਦੇ ਹਾਂ, ਉਹ ਇੱਕ ਅੱਧਾ ਘੰਟਾ ਵੀ ਕਈਆਂ ਨੂੰ ਦੁੱਖ ਦਿੰਦਾ ਵਾ, ਕਈਆਂ ਦੇ ਚਿਹਰੇ 'ਤੇ ਖੁਸ਼ੀ ਲੈ ਕੇ ਆਉਂਦਾ ਵਾ।
ਕੀ ਇਹੋ ਜਿਹਾ ਹੋਇਆ ਕਿ ਤੁਸੀਂ ਇਮੋਸ਼ਨਲ ਝੱਟ ਹੋ ਜਾਂਦੇ ਹੋ? ਮੈਂ ਸੋਸ਼ਲ ਮੀਡੀਆ ਤੇ ਬਹੁਤ ਦੇਖਦੀ ਹਾਂ, ਛੇਤੀ ਕੋਈ ਵੀ ਗੱਲ ਨੂੰ ਲੈ ਕੇ ਤੁਸੀਂ ਇਮੋਸ਼ਨਲ ਹੋ ਜਾਂਦੇ, ਕਿਉਂ ਇਹੋ ਜਿਹਾ ਕਿਉਂ ਨੇਚਰ?
ਪਹਿਲਾਂ ਮਾਂ ਦਾ ਸਹਾਰਾ ਬਹੁਤ ਸੀਗਾ ਕਿ ਹਾਂ ਜੋ ਵੀ ਸੀ ਕਮਾਈ ਮਾਂ ਦੇ ਹੋਣੀ, ਮਾਂ ਨੇ ਆਪਣੇ ਹਿਸਾਬ ਨਾਲ ਹੈਂਡਲ ਕਰ ਲੈਣੀ, ਸਭ ਕੁਛ ਕਰ ਲੈਣਾ। ਅਤੇ ਇੱਕ ਸਭ ਕੁਛ ਹੀ ਮਾਂ ਹੁੰਦੀ, ਅਲਾਰਮ ਸਮਝਾਉਣ ਵਾਲੀ, ਕੱਲੀ ਕੱਲੀ ਚੀਜ਼ ਕਰਨ ਵਾਲੀ ਮਾਂ ਹੁੰਦੀ। ਜਦੋਂ ਉਹ ਦੁਨੀਆ ਚਲ ਜੇ ਨਾ, ਬੰਦਾ ਇੱਕਦਮ ਬਿਖਰ ਜਾਂਦਾ।
ਸਤਿ ਸ਼੍ਰੀ ਅਕਾਲ, living India news ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਤੁਹਾਡੇ ਨਾਲ ਪ੍ਰਭਜੋਤ ਕੌਰ। ਅੱਜ ਅਸੀਂ ਤੁਹਾਨੂੰ ਮਿਲਵਾਉਣ ਪਹੁੰਚੇ ਹਾਂ Social Media Star ਦੇ ਨਾਲ, ਜਿਨ੍ਹਾਂ ਨੇ ਜ਼ਮੀਨੀ ਪੱਧਰ ਤੋਂ ਉੱਠ ਕੇ ਇੱਕ ਮੁਕਾਮ ਹਾਸਲ ਕੀਤਾ ਹੈ। ਹਾਲਾਂਕਿ ਬਹੁਤ ਲੋਕਾਂ ਨੂੰ ਸਾਰਾ ਬਣਿਆ ਬਣਾਇਆ ਬਹੁਤ ਕੁਝ ਮਿਲ ਜਾਂਦਾ ਹੈ, ਕਹਿ ਸਕਦੇ ਕਿ ਥਾਲੀ 'ਚ ਪਰੋਸਿਆ ਸਾਰਾ ਕੁਝ ਮਿਲ ਜਾਂਦਾ। ਕਈ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਆਪਣੇ ਲਈ ਖੁਦ ਹੀ ਕਰਨਾ ਪੈਂਦਾ ਹੈ, ਕਿਸੇ ਦੀ ਸਪੋਰਟ ਨਹੀਂ ਹੁੰਦੀ, ਪਰਿਵਾਰ ਦੀ ਸਪੋਰਟ ਨਹੀਂ ਹੁੰਦੀ ਤੇ ਉਹਨਾਂ ਨੂੰ ਖੁਦ ਹੀ ਆਪਣੀ ਮਿਹਨਤ ਦੇ ਨਾਲ ਹੀ ਉਹ ਮੁਕਾਮ ਹਾਸਲ ਕਰਨੇ ਪੈਂਦੇ ਨੇ। ਤੇ ਤੁਸੀਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬਹੁਤ ਪਿਆਰ ਵੀ ਦਿੰਦੇ ਹੋ, ਉਹਨਾਂ ਦੀ ਅਕਸਰ ਵੀਡੀਓ ਦੇਖਦੇ ਹੋ, ਡਾਂਸ ਵਾਲੀਆਂ ਵੀਡੀਓ ਦੇਖਦੇ ਹੋ, ਉਹਨਾਂ ਦੀਆਂ ਬੋਲੀਆਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਤੇ ਮੈਂ ਗੱਲ ਕਰ ਰਹੀ ਹਾਂ ਬਲਜਿੰਦਰ ਸਿੰਘ ਜਾਣੀ ਕਿ Ballu Ramgarhia ਦੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਹੋ, ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਲਜਿੰਦਰ ਸਿੰਘ Ballu Ramgarhia ਇਹ ਕਿਵੇਂ ਬਣੇ ਆ?
ਬਲਜਿੰਦਰ ਸਿੰਘ ਮੇਰਾ ਗੁੱਡ ਨੇਮ ਆ ਤੇ ਮਤਲਬ ਕਿ ਮੈਨੂੰ ਛੋਟੇ ਹੁੰਦੇ ਤੋਂ ਘਰੇ ਪਿਆਰ ਨਾਲ ਬੱਲੂ ਬੁਲਾਇਆ ਜਾਂਦਾ ਸੀਗਾ ਤੇ ਕਈਆਂ ਨੂੰ ਮੇਰਾ ਨਾਮ ਨਹੀਂ ਪਸੰਦ ਸੀਗਾ। ਮੈਂ ਕਿਹਾ ਇਸੇ ਨਾਮ ਨੂੰ ਅੱਗੇ ਲੈ ਕੇ ਜਾਣਾ ਵਾ। ਸੋ ਫਿਰ ਬਲਜਿੰਦਰ ਤੋਂ ਫਿਰ Ballu Ramgarhia ਬਣਿਆ।
ਇਸ ਪਿੱਛੇ ਦਾ ਕਾਰਨ ਜਾਣਨਾ ਚਾਹਾਂਗੇ ਹਨਾ ਕਿ ਬਲਜਿੰਦਰ ਸਿੰਘ Ballu Ramgarhia ਸੋਸ਼ਲ ਮੀਡੀਆ ਕਰਕੇ ਇਹ ਨਾਮ ਚੇਂਜ ਕੀਤਾ?
ਨਹੀਂ, ਸੋਸ਼ਲ ਮੀਡੀਆ ਕਰਕੇ ਨਹੀਂ ਨਾਮ ਚੇਂਜ ਕੀਤਾ ਮੈਂ। ਬੱਲੂ ਤਾਂ ਮੈਨੂੰ ਘਰੇ ਪਿਆਰ ਨਾਲ ਬੁਲਾਉਂਦੇ ਸੀਗੇ ਅਤੇ ਸਰ ਇਹਦਾ ਕਿ ਤਰਖਾਣਾ ਨੂੰ ਰਾਮਗੜੀਆ ਵੀ ਕਹਿੰਦੇ ਆ, ਅਤੇ ਫਿਰ ਮਤਲਬ ਕਿ ਬੱਲੂ ਤਾਂ ਪਹਿਲਾਂ ਹੀ ਸੀਗਾ, ਫਿਰ ਰਾਮਗੜੀਆ। ਮੇਰੀ ਇੰਸਟਾ I D ਬਣਾਈ ਸੀ Ballu Ramgarhia, ਅਤੇ ਉਹੀ I D ਅੱਗੇ ਤੋਂ ਅੱਗੇ ਵੱਧਦੀ ਗਈ।
ਸੋਸ਼ਲ ਮੀਡੀਆ 'ਤੇ ਤੁਹਾਨੂੰ ਬਹੁਤ ਪਿਆਰ ਦਿੱਤਾ ਜਾਂਦਾ ਹੈ ਨਾ, ਕਿਵੇਂ ਸ਼ੁਰੂਆਤ ਕਿਵੇਂ ਕੀਤੀ ਸੀ? ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿਵੇਂ ਸ਼ੁਰੂਆਤ ਕੀਤੀ ਹੈ?
ਮੈਂ ਨਾ ਛੋਟੇ ਹੁੰਦੇ ਤੋਂ ਹੀ ਡਾਂਸ ਕਰਨ ਦਾ ਬਹੁਤ ਸ਼ੌਂਕ ਹੁੰਦਾ ਸੀਗਾ। ਮਤਲਬ ਕਿ ਕਿਤੇ ਮਿਊਜ਼ਿਕ ਵੱਜਿਆ ਅਤੇ ਮੈਨੂੰ ਪਸੰਦ ਹੁੰਦਾ ਸੀ, ਬੇਸ਼ੱਕ ਮੈਂ ਉਹ ਉਸ ਟਾਈਮ ਹੀ ਡਾਂਸ ਕਰਦਾ ਸੀਗਾ ਅਤੇ ਬਸ ਉਹ ਚਾਅ ਹੁੰਦਾ ਸੀ ਘਰ ਜਾ ਕੇ ਫਿਰ ਮੈਂ ਚੋਰੀ ਚੋਰੀ ਡਾਂਸ ਕਰਨਾ ਅਤੇ ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਅਤੇ ਹੌਲੀ ਹੌਲੀ ਕਰਦੇ ਗਏ ਅਤੇ ਚੌਦਾਂ ਸਾਲ ਦਾ ਸੀਗਾ ਜਦੋਂ ਡਾਂਸ ਸਿਖਾਉਣਾ ਸਟਾਰਟ ਕਰਤਾ ਮੈਂ। ਅਤੇ ਜਦੋਂ ਡਾਂਸ ਸਿਖਾਉਣਾ ਅਤੇ ਮਤਲਬ ਕਿ ਡਾਂਸ ਜੋ ਡਾਂਸ ਸਿਖਾਉਂਦਾ ਵੀ ਹੁੰਦਾ ਸੀਗਾ, ਜਦੋਂ ਆਪਾਂ ਕਿਸੇ ਨੂੰ ਸਿਖਾਈਏ ਤਾਂ ਆਪਾਂ ਨੂੰ ਹੋਰ ਨੌਲੇਜ ਵੱਧਦੀ ਆ ਅਤੇ ਹੋਰ ਚੀਜ਼ ਉਹ ਕਰਨ ਨੂੰ ਦਿਲ ਕਰਦਾ ਵਾ, ਹੈ ਨਾ। ਅਤੇ ਹੌਲੀ ਹੌਲੀ ਕਰਦੇ ਗਏ ਕਰਦੇ ਗਏ, ਫਿਰ ਮੈਂ ਟੈਂਨਥ ਵਿੱਚ ਆਇਆ, ਫਸਟ ਵੈਡਿੰਗ ਕੋਰੀਓਗ੍ਰਾਫੀ ਕੀਤੀ, ਉਹ 'ਚੋਂ ਬਹੁਤ ਪਿਆਰ ਮਿਲਿਆ। ਫਿਰ ਪਲੱਸ ਟੂ 'ਚ ਮੈਨੂੰ ਲੱਕੜ ਦੇ ਕੰਮ ਵਿੱਚ ਵਾੜਤਾ, ਕਦੀ ਕੋਈ ਕੰਮ ਦੇ ਵਿੱਚ, ਉਹ ਵੀ ਕੀਤੇ, ਬਟ ਇਹ ਨਹੀਂ ਕਿ ਉਹ ਕੀਤੇ ਨਹੀਂ, ਉਹ ਵੀ ਆਉਂਦੇ ਆ। ਫਿਰ ਉਸ ਤੋਂ ਬਾਅਦ ਪਲੱਸ ਟੂ ਤੋਂ ਬਾਅਦ ਨਾ ਮੈਂ ਕਾਲਜ ਪੜ੍ਹਨ ਜਾਂਦਾ ਹੁੰਦਾ ਸੀਗਾ ਅਤੇ ਨਾਲ ਹੀ ਹੈ ਨਾ ਸਾਈਡ ਬਾਏ ਸਾਈਡ ਮੈਂ ਜਿੰਮ ਦੇਖਦਾ ਹੁੰਦਾ ਸੀ ਡਾਂਸ ਸਿਖਾਉਣ ਵਾਸਤੇ। ਅਤੇ ਮੈਨੂੰ ਮਤਲਬ ਕਿ ਜਲੰਧਰ ਦੀਆਂ ਮੈਂ ਸਾਰੀਆਂ ਜਿੰਮ 'ਚ ਪਤਾ ਕੀਤਾ ਸੀ, ਮੈਨੂੰ ਕਿਸੇ ਵੀ ਜਿੰਮ ਨੇ ਹਾਇਰ ਨਹੀਂ ਕੀਤਾ। ਅਤੇ ਫਿਰ ਮੇਰਾ ਇੱਕੋ ਹੀ ਜਿੰਮ ਸੀਗੀ ਉੱਥੇ ਐਮ ਐਮ ਫਿਟਨੈਸ, ਅਤੇ ਉਹਨਾਂ ਨੇ ਮੈਨੂੰ ਹਾਇਰ ਕੀਤਾ ਅਤੇ ਮੇਰੀ ਕਲਾਸਿਸ ਲਗਾਈਆਂ ਅਤੇ ਬੜਾ ਵਧੀਆ ਲੱਗਾ ਉੱਥੇ ਕਲਾਸਿਸ ਲਗਾ ਕੇ। ਫਿਰ ਉਸ ਤੋਂ ਬਾਅਦ ਮੈਂ ਪਰਿੰਦੇ ਡਾਂਸ ਅਕੈਡਮੀ ਜੁਆਇਨ ਕੀਤੀ, ਫਿਰ ਉੱਥੇ ਮੇਰੀ ਫਸਟ ਵੀਡੀਓ ਵਾਇਰਲ ਹੋ ਗਈ ਸੀਗੀ। ਹਾਂ, ਅਤੇ ਫਿਰ ਮਤਲਬ ਕਿ ਬਹੁਤ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਚੱਲਦਾ ਗਿਆ, ਚੱਲਦਾ ਗਿਆ। ਫਿਰ ਮੈਨੂੰ ਸਾਰਿਆਂ ਨੇ ਬੁਲਾਇਆ ਆਪਣੇ ਆਪਣੇ ਜਿੰਮ ਦੇ ਵਿੱਚ, ਫਿਰ ਮੈਂ ਸਾਰਿਆਂ ਨੇ ਪਰਫੋਰਮ ਕੀਤਾ, ਸਾਰਿਆਂ ਨੂੰ ਪਸੰਦ ਆਇਆ ਅਤੇ ਹੌਲੀ ਹੌਲੀ ਇੱਦਾਂ ਚੱਲਦਾ ਗਿਆ।
ਕਿੰਨਾ ਕੁ ਔਖਾ ਲੱਗਦਾ ਸੋਸ਼ਲ ਮੀਡੀਆ ਦੇ ਤੇ ਇੱਕ, ਕਿਉਂਕਿ ਦੋ ਲਾਈਫ ਹੈ ਆਪਣੀ, ਇੱਕ ਸੋਸ਼ਲ ਮੀਡੀਆ ਲਾਈਫ, ਇੱਕ ਆਪਣੀ ਨਿੱਜੀ ਜ਼ਿੰਦਗੀ ਹੈ ਨਾ। ਪਹਿਲਾਂ ਆਪਾਂ ਸੋਸ਼ਲ ਮੀਡੀਆ ਲਾਈਫ ਦੀ ਗੱਲ ਕਰਾਂਗੇ, ਉਹ ਕਿੰਨਾ ਕੁ ਸੌਖਾ ਹੈ ਉਹਦੇ 'ਤੇ, ਕਿਉਂਕਿ ਵੇਖਣ ਨੂੰ ਕਹਿ ਸਕਦੇ ਇੱਕ ਮਿੰਟ ਦੀ ਰੀਲ ਹੈ, ਇੱਕ ਮਿੰਟ ਤੋਂ ਘੱਟ ਦੀ ਰੀਲ ਹੈ, ਆਪਾਂ ਉਹ 'ਤੇ ਜੱਜ ਕਰ ਲੈਂਦੇ ਹਾਂ ਵੀ ਬਹੁਤ ਵਧੀਆ ਨੇ, ਇਹ ਹੱਸਦੇ ਰਹਿੰਦੇ ਨੇ, ਕਿਉਂਕਿ ਦੋ ਲਾਈਫ ਹੈ ਨਾ, ਉਹ ਤੋਂ ਆਪਾਂ ਜੱਜ ਨਹੀਂ ਕਰ ਸਕਦੇ। ਪਰ ਕਈ ਲੋਕ ਉਹ ਤੋਂ ਜੱਜ ਕਰ ਲੈਂਦੇ ਇਹਦੀ ਲਾਈਫ ਦੇ ਵਿੱਚ ਕੋਈ ਦੁੱਖ ਨਹੀਂ ਹੋ ਸਕਦਾ ਹੈ ਨਾ। ਤੇ ਇਹ ਦੋਨਾਂ ਲਾਈਫ ਨੂੰ ਜੇ ਤੁਸੀਂ ਐਕਸਪਲੇਨ ਕਰਨਾ ਹੋਵੇ ਕਿਵੇਂ ਕਰੋਗੇ?
ਮੈਂ ਇੱਕੋ ਗੱਲ ਕਹਿੰਦਾ ਵਾਂ ਕਿ ਹਾਂ, ਮਤਲਬ ਕਿ ਅਸੀਂ ਸਾਡਾ ਪਾਣੀ ਵਰਗਾ ਸੁਭਾਅ ਆ, ਠੀਕ ਹੈ ਨਾ। ਹੁਣ ਪਾਣੀ ਨੂੰ ਆਪਾਂ ਗਲਾਸ 'ਚ ਪਾਈਏ, ਉਹਦਾ ਆਕਾਰ ਲੈ ਲੂਗਾ। ਪਾਣੀ ਨੂੰ ਆਪਾਂ ਕਿਸੇ ਵੀ ਚੀਜ਼ 'ਚ ਪਾਈਏ, ਜਿੱਦਾਂ ਕਿ ਟੱਬ ਵਿੱਚ ਪਾਈਏ, ਕਿਸੇ ਵੀ ਚੀਜ਼ 'ਚ ਪਾਈਏ, ਉੱਦਾਂ ਦਾ ਹੋ ਜਾਂਦਾ ਵਾ। ਅਤੇ ਉੱਦਾਂ ਹੀ ਸਾਡਾ ਸੁਭਾਅ ਬਣ ਜਾਂਦਾ ਵਾ, ਜਿਹੜੇ ਇਨਫਲੂਐਂਸਰਸ ਹੁੰਦੇ ਆ। ਹੁਣ ਇੱਕ ਆਪਾਂ ਪੂਰਾ ਦਿਨ ਆ, ਹੈ ਨਾ, ਇੱਕ ਘੰਟਾ ਆਪਾਂ ਰੱਬ ਦੇ ਨਾਂ ਨੂੰ ਕਹਿ ਇੱਕ ਦੇ ਵਿੱਚ ਨਾਲ ਲਿਆ, ਆਪਣੇ ਫਰੈਸ਼ ਕਰ ਲਿਆ, ਸਭ ਕੁਛ ਕਰ ਲਿਆ।
ਇੱਕ ਅੱਧਾ ਘੰਟਾ ਹੋਊਗਾ ਜਿਹਦੇ 'ਚ ਆਪਾਂ ਰੀਲ ਬਣਾਉਂਦੇ ਹਾਂ, ਠੀਕ ਆ। ਉਹ ਇੱਕ ਅੱਧਾ ਘੰਟਾ ਵੀ ਕਈਆਂ ਨੂੰ ਦੁੱਖ ਦਿੰਦਾ ਵਾ, ਕਈਆਂ ਦੇ ਚਿਹਰੇ 'ਤੇ ਖੁਸ਼ੀ ਲੈ ਕੇ ਆਉਂਦਾ ਵਾ, ਠੀਕ ਹੈ ਨਾ। ਅਤੇ ਉਹ ਮਤਲਬ ਕਿ ਅਸੀਂ ਸਿਰਫ ਸਾਰਾ ਦਿਨ ਇਹੀ ਚੀਜ਼ਾਂ ਨਹੀਂ ਕਰਦੇ ਜੇ ਸਾਰਾ ਦਿਨ ਸਾਨੂੰ ਕੰਮ ਹੁੰਦੇ ਆ, ਸਾਡੀਆਂ ਵੀ ਰਿਸ਼ਤੇਦਾਰੀਆਂ ਵਾ, ਸਾਡੇ ਵੀ ਮਤਲਬ ਕਿ ਫੈਮਿਲੀ ਉਹ ਈਵੈਂਟਸ ਹੁੰਦੇ ਆ, ਫੈਮਿਲੀ ਫੰਕਸ਼ਨਸ ਹੁੰਦੇ ਆ, ਅਤੇ ਆਪਣੀਆਂ ਰਿਸ਼ਤੇਦਾਰੀਆਂ ਵੀ ਨਿਭਾਈ ਦੀਆਂ, ਸਭ ਕੁਛ ਕਰੀਦਾ ਵਾ। ਬਟ ਮਤਲਬ ਕਿ ਪੰਦਰਾਂ ਸੈਕਿੰਡ ਸਾਡੇ ਕੋਲ ਹੁੰਦੇ ਸਿਰਫ ਰੀਲ ਬਣਾਉਣ ਵਾਸਤੇ। ਹੁਣ ਪੰਦਰਾਂ ਸੈਕਿੰਡ ਕੀ ਹੁੰਦੇ ਆ? ਕੁਛ ਵੀ ਨਹੀਂ। ਪੰਦਰਾਂ ਸੈਕਿੰਡ ਦੀ ਰੀਲ ਹੁੰਦੀ ਆ ਅਤੇ ਮੇਬੀ ਦਸ ਪੰਦਰਾਂ ਮਿੰਟ ਲੱਗ ਜਾਂਦੇ ਹੁਣ ਰੀਲ ਬਣਾਉਣ ਵਾਸਤੇ। ਦਸ ਪੰਦਰਾਂ ਮਿੰਟ ਕੀ ਹੁੰਦੇ? ਕੁਛ ਵੀ ਨਹੀਂ। ਸੋ ਅਸੀਂ ਉਹ ਮਤਲਬ ਕਿ ਆਪਣੇ 'ਚ ਆਪਣੇ ਆਪ ਨੂੰ, ਜਿੱਦਾਂ ਕਿ ਹੁਣ ਵੱਡੇ ਵੱਡੇ ਸੈਲੀਬ੍ਰਿਟੀ ਹੁੰਦੇ ਆ ਨਾ, ਅਤੇ ਉਹ ਆਪਣੀਆਂ ਵੀ ਆਪਣੀਆਂ ਮੂਵੀਜ਼ ਵਗੈਰਾ ਕਰਦੇ, ਉਹ ਆਪਣੇ ਆਪ ਨੂੰ ਵੇਖਦੇ ਕਿ ਹਾਂ ਸਾਡੇ ਅੰਦਰ ਟੈਲੈਂਟ ਆ। ਹੁਣ ਸਾਡੇ ਕੋਲ ਮਤਲਬ ਕਿ ਇੰਨੀ ਅਪਰੋਚ ਨਹੀਂ ਸਾਨੂੰ ਕੋਈ ਕਰਦਾ ਆਰਟਿਸਟ ਨੂੰ, ਕੋਈ ਵੀ ਨਹੀਂ ਆਰਟਿਸਟ ਨੂੰ ਇੰਨੀ ਅਪਰੋਚ ਕਰਦਾ ਜਿਹਦੇ ਕੋਲ ਸਭ ਕੋਲ ਟੈਲੈਂਟ ਵੀ ਹੋਵੇ। ਇਸ ਲਈ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਮਤਲਬ ਕਿ ਜੋ ਉਹਦੇ ਕਰੀਦਾ ਵਾ, ਵੀਡੀਓਜ਼ ਬਣਾਈ ਦੀਆਂ ਅਤੇ ਅਸੀਂ ਆਪਣਾ ਆਪ ਦੇਖ ਲਈਦਾ ਆ।
ਇਹ ਤੇ ਸੋਸ਼ਲ ਮੀਡੀਆ ਲਾਈਫ ਹੈ, ਨਿੱਜੀ ਜ਼ਿੰਦਗੀ 'ਚ ਕੀ ਚੱਲ ਰਿਹਾ ਹੈ?
ਨਿੱਜੀ ਜ਼ਿੰਦਗੀ 'ਚ ਟੈਨਸ਼ਨਾਂ।
ਤੇ ਪਰ ਸੋਸ਼ਲ ਮੀਡੀਆ ਤੇ ਜਿਹੜੇ ਦੇਖਦੇ ਕਹਿੰਦੇ ਬੱਲੂ ਤੇ ਬਹੁਤ ਹੱਸਦਾ ਰਹਿੰਦਾ, ਕੋਈ ਟੈਨਸ਼ਨ ਹੀ ਨਹੀਂ ਹੈ।
ਹੱਸਣਾ ਕਿੱਥੇ ਆ, ਜ਼ਿੰਮੇਵਾਰੀਆਂ ਨੇ ਘਿਰੇ ਹੋਏ ਆ, ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਵਾ। ਜੇ ਆਪਾਂ ਕਿਸੇ ਨੂੰ ਆਪਣਾ ਦੁੱਖ ਸੁਣਾਈਏ ਜਾਂ ਇਮੋਸ਼ਨ ਦਿਖਾਈਏ, ਲੋਕ ਉਹਦਾ ਵੀ ਮਜ਼ਾਕ ਬਣਾਉਂਦੇ ਆ। ਸੋ ਤਾਂ ਕਰਕੇ ਮੈਂ ਆਪਣੀ ਹੁਣ ਪਰਸਨਲ ਲਾਈਫ ਸ਼ੇਅਰ ਹੀ ਕਰਨੀ ਬੰਦ ਕਰ ਦਿੱਤੀ ਆ।
ਜੇ ਪਰਿਵਾਰਿਕ ਮੈਂਬਰਾਂ ਦੀ ਗੱਲ ਕਰੀਏ, ਕੌਣ ਕੌਣ ਆ? ਪਿੱਛੇ ਤੁਹਾਡੇ ਮਦਰ ਦੇ ਸੁਣਿਆ ਹਨਾ, ਤੇ ਹੋਰ ਕੌਣ ਕੌਣ ਹੈ ਲਾਈ ਅ, ਪਰਿਵਾਰ 'ਚ ਤੁਹਾਡੇ?
ਮੇਰੇ ਸਿਸਟਰ ਨੇ, ਡੈਡੀ ਜੀ ਅਤੇ ਮੈਂ ਆ। ਬਾਕੀ ਤਾਏ ਚਾਚੇ ਉਹ ਸਾਰੇ ਸ਼ਹਿਰ ਰਹਿੰਦੇ ਆ ਅਤੇ ਸਿਸਟਰ ਅਤੇ ਡੈਡੀ ਜੀ ਪਿੰਡ ਰਹਿੰਦੇ ਆ ਅਤੇ ਮੈਂ ਮੋਹਾਲੀ।
ਬਹੁਤ ਛੋਟੀ ਏਜ ਆ ਹਨਾ ਤੁਹਾਡੀ ਤੇ ਇੰਨਾ ਮੁਕਾਮ ਹਾਸਲ ਕੀਤਾ। ਸੋਸ਼ਲ ਮੀਡੀਆ ਤੇ ਬਹੁਤ ਲੋਕ ਪਿਆਰ ਕਰਦੇ ਹਨਾ, ਪਿਆਰ ਦੇ ਨਾਲ ਨਾਲ ਬਹੁਤ ਕਮੈਂਟ ਵੀ ਤੁਹਾਨੂੰ ਗਲਤ ਕਰਦੇ ਨੇ ਹਨਾ, ਟਰੋਲ ਵੀ ਕਰਦੇ ਨੇ, ਉਹਨੂੰ ਲੈ ਕੇ ਕੀ ਸੋਚਦੇ ਹੋ?
ਮੈਂ ਪਹਿਲਾਂ ਪਹਿਲਾਂ ਬਹੁਤ ਸੋਚਦਾ ਹੁੰਦਾ ਸੀਗਾ ਕਿ ਡ ਮਤਲਬ ਕਿ ਇੰਨਾ ਸੋਚਣਾ ਨਾ ਕਿ ਆਪਣੇ ਆਪ ਨੂੰ ਖਤਮ ਕਰਨ ਤੱਕ ਦਾ ਵੀ ਉਹ ਹੋ ਜਾਂਦਾ ਹੁੰਦਾ ਸੀਗਾ। ਬਟ ਨਹੀਂ, ਮੈਂ ਕਿਹਾ ਕਿ ਮਤਲਬ ਕਿ ਅਗਲੇ ਨੇ ਬੋਲਿਆ ਹੀ ਆ, ਚੱਲ ਕੋਈ ਗੱਲ ਨਹੀਂ, ਅਗਲੇ ਨੂੰ ਲੱਗਦਾ ਹੋਊਗਾ, ਚੱਲ ਕਹਿ ਦਿੱਤਾ। ਪਰ ਬੰਦੇ ਨੂੰ ਆਪਣਾ ਆਪ ਪਤਾ ਹੁੰਦਾ ਬੰਦਾ ਕਿੱਦਾਂ ਦਾ ਵਾ, ਬੰਦਾ ਕੀ ਕਰਦਾ ਲਾਈਫ ਦੇ ਵਿੱਚ, ਬੰਦੇ ਦਾ ਰਹਿਣ ਸਹਿਣ ਕੀ ਆ, ਸਭ ਕੁਛ ਆਪਣਾ ਪਤਾ ਹੁੰਦਾ ਵਾ। ਇਸ ਲਈ ਕਿਸੇ ਨੂੰ ਮੈਂ ਦੱਸਾਂ ਕਿ ਹਾਂ ਮੈਂ ਇੱਦਾਂ ਵਾਂ, ਮੈਂ ਉੱਦਾਂ ਵਾਂ, ਕਿਸੇ ਚੜ੍ਹ ਚੜ੍ਹ ਲੜਾਂ, ਉਹ ਚੀਜ਼ ਮੈਨੂੰ ਹੁਣ ਕਰਨੀ ਨਹੀਂ ਆਉਂਦੀ। ਪਹਿਲਾਂ ਬਹੁਤ ਸੀਗਾ ਚੀਜ਼ਾਂ ਕਰਾਂ, ਬਟ ਹੁਣ ਬਿਲਕੁਲ ਨਹੀਂ ਹੈਗਾ, ਠੀਕ ਆ। ਸਭ ਨੇ ਇੱਥੇ ਚਲਾ ਜਾਣਾ, ਸਭ ਹਰ ਇੱਕ ਬੰਦੇ ਨੇ ਚੱਲ ਜਾਣਾ ਵਾ। ਜਦੋਂ ਬੰਦਾ ਨਾ ਮਰ ਜਾਂਦਾ ਵਾ, ਇੱਦਾਂ ਪੂਰੇ ਲਾਸ਼ ਪਈ ਹੁੰਦੀ ਆ ਅਤੇ ਚਾਰ ਬੰਦੇ ਕਹਿੰਦੇ ਹੁੰਦੇ ਆ ਇਹਨੂੰ ਚੱਕ ਕੇ ਲੈ ਜਾਓ, ਨਿਆਣੇ ਰੋਂਦੇ ਪਏ ਆ, ਠੀਕ ਹੈ। ਇਸ ਕਰਕੇ ਤੁਸੀਂ ਜੋ ਕਰਨਾ ਆਪਣੀ ਲਾਈਫ ਵਿੱਚ ਕਰ ਜੋ, ਫੁੱਲ ਇੰਜੋਏ ਕਰੋ, ਠੀਕ ਆ। ਰੱਬ ਦਾ ਨਾਂ ਲਵੋ। ਅਸਲੀ ਕਮਾਈ ਇਹ ਨਹੀਂ ਦੌੜੇ ਫਿਰਦੇ ਪੈਸੇ ਪਿੱਛੇ, ਲੋਕ ਦੌੜੇ ਫਿਰਦੇ ਇੱਦਾਂ ਉੱਦਾਂ। ਮੈਂ ਵੀ ਪੈਸੇ ਪਿੱਛੇ ਦੌੜਦਾ, ਮੈਂ ਆਪਣੀ ਗੱਲ ਨਹੀਂ ਕਰਨਾ, ਬਟ ਅਸੀਂ ਰੱਬ ਦਾ ਨਾਮ ਮਤਲਬ ਕਿਤੇ ਨਾ ਕਿਤੇ ਵਾਹਿਗੁਰੂ ਦਾ ਨਾਮ ਜਪ ਲਈਦਾ ਵਾ, ਠੀਕ ਹੈ। ਅਸਲੀ ਕਮਾਈ ਆਪਣੀ ਉਹ ਆ।
ਠੀਕ ਆ, ਉਹ ਵੀ ਵਾਹਿਗੁਰੂ ਆਪ ਜਪਾਉਂਦਾ ਆ। ਅਸੀਂ ਇਹ ਨਹੀਂ ਕਿ ਅਸੀਂ ਮੈਂ ਮੈਂ ਕਰਦਾ, ਮੈਨੂੰ ਆਉਂਦਾ, ਮੈਂ ਇੱਦਾਂ ਕਰ ਦਿੰਦਾ। ਉਹ ਵੀ ਵਾਹਿਗੁਰੂ ਕਰਦਾ, ਜੋ ਨਿੱਕੀ ਤੋਂ ਨਿੱਕੀ ਚੀਜ਼ ਕਰਦਾ ਵਾਹਿਗੁਰੂ ਕਰਦਾ ਵਾ। ਉਹ ਵੀ ਜੇ ਚੰਗੇ ਲਈ ਕਰਦਾ ਚੰਗੇ ਲਈ ਕਰਦਾ, ਜੇ ਮਾੜੇ ਲਈ ਕਰਦਾ ਮਾੜੇ ਲਈ ਕਰਦਾ, ਉਹ ਨਹੀਂ ਮੈਨੂੰ ਪਤਾ, ਬਟ ਜੋ ਵੀ ਕਰਦਾ ਵਾਹਿਗੁਰੂ ਕਰਦਾ ਵਾ।
ਹੋਰ ਵੀ ਬਹੁਤ ਪ੍ਰੋਫੈਸ਼ਨ ਆ, ਹਨਾ? ਤੁਸੀਂ ਇਹ ਲਾਈਨ ਨੂੰ ਚੁਣਿਆ ਤੇ ਕਿਉਂ ਚੁਣਿਆ ਤੇ ਤੁਹਾਨੂੰ ਸਪੋਰਟ ਕਿਹਦੀ ਰਹੀ ਹੈ ਇਹਦੇ ਪਿੱਛੇ?
ਮੇਰੀ ਸਪੋਰਟ ਪਹਿਲਾਂ ਮਦਰ ਕਰਦੇ ਨਹੀਂ ਸੀਗੇ, ਫਿਰ ਮੇਨ ਸਪੋਰਟ ਹੀ ਮੇਰੀ ਮਦਰ ਨੇ ਕੀਤੀ ਆ। ਅਤੇ ਤੁਸੀਂ ਇੱਕ ਹੋਰ ਸਵਾਲ ਪੁੱਛਿਆ ਸੀ, ਕੀ ਪੁੱਛਿਆ ਸੀ ਮੇਰੇ ਤੋਂ ਹੁਣੇ?
ਕੀ ਅ, ਹਾਂ, ਇਹੀ ਲਾਈਨ, ਇਹੀ ਪ੍ਰੋਫੈਸ਼ਨ ਕਿਉਂ ਚੂਜ਼ ਕੀਤਾ ਹੈ?
ਹਾਂ, ਇਹ ਜਿੱਦਾਂ ਕਿ ਮਤਲਬ ਕਿ ਮੈਨੂੰ ਸ਼ੁਰੂ ਤੋਂ ਡਾਂਸ ਦਾ ਸ਼ੌਂਕ ਸੀਗਾ ਅਤੇ ਸ਼ੁਰੂ ਤੋਂ ਹੀ ਮਤਲਬ ਕਿ ਆਪ ਇੱਕ ਹੁੰਦਾ ਨਾ ਚਾਅ ਕਰ ਚਾਅ ਚੜ੍ਹਨਾ। ਕਈਆਂ ਨੂੰ ਦੇਖੀ ਗੱਡੀਆਂ ਦਾ ਸ਼ੌਂਕ ਹੁੰਦਾ ਵਾ ਕਿ ਗੱਡੀਆਂ ਚੌਵੀ ਘੰਟੇ ਗੱਲਾਂ ਕਰੀ ਜਾਣਗੇ। ਕਈਆਂ ਨੂੰ ਬ੍ਰੈਂਡਸ ਦਾ ਸ਼ੌਂਕ ਹੁੰਦਾ ਵਾ, ਚੌਵੀ ਘੰਟੇ ਬ੍ਰੈਂਡਸ ਦੇ ਕਮਰੇ ਵਿੱਚ ਕਰਦੇ। ਕਈਆਂ ਨੂੰ ਕੱਪੜਿਆਂ ਦਾ ਹੁੰਦਾ, ਕੱਪੜੇ ਦੀ ਗੱਲਾਂ ਕਰਦੇ ਰਹਿੰਦੇ ਆ। ਉੱਦਾਂ ਮੈਨੂੰ ਡਾਂਸ ਦਾ ਹੁੰਦਾ ਸੀ।
ਤੇ ਮਤਲਬ ਤੁਹਾਨੂੰ ਪਤਾ ਨਾ, ਆਪਣੇ ਕਲਚਰ ਦੇ ਵਿੱਚ ਕਿਹਾ ਜਾਂਦਾ ਡਾਂਸ ਨੂੰ ਕੁਛ ਲੈਂਦੇ ਨਹੀਂ ਈਜ਼ੀ, ਹਨਾ, ਤੇ ਬਹੁਤ ਗਲਤ ਹੀ ਸੋਚਦੇ ਆ, ਹਨਾ? ਤੇ ਉੱਪਰੋਂ ਪੱਗ ਬੰਨੀ ਹੋਵੇ ਤੇ ਉਹ ਬਹੁਤ ਕਹਿੰਦੇ ਆ ਪੱਗ ਬੰਨ੍ਹ ਕੇ ਭੰਗੜਾ ਕਰਦਾ ਪਿਆ, ਲੱਛਣ ਕਹਿ ਦਿੰਦੇ, ਇੱਕ ਵਰਡ ਯੂਜ਼ ਕਰਦੇ ਆ, ਹਨਾ, ਬਹੁਤ ਲੋਕ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੇ ਕਿਉਂ ਇਹੋ ਜਿਹੀ ਸੋਚ ਰੱਖਦੇ ਹੋ?
ਮੈਂ ਵੀ ਕਿਸੇ ਦੀ ਸੋਚ ਨਹੀਂ ਚੇਂਜ ਕਰ ਸਕਦਾ। ਅਤੇ ਜਿੱਥੇ ਤੱਕ ਪੱਗ ਦੀ ਗੱਲ ਰਹਿ ਗਈ ਆ, ਤੁਹਾਨੂੰ ਇੱਥੇ ਪਤਾ ਮੁੰਡੇ ਬਹੁਤ ਕੁਛ ਕਰਦੇ ਪਏ ਆ, ਹੈ ਨਾ। ਮੈਂ ਤਾਂ ਸਿਰਫ ਆਪਣਾ ਰੋਜ਼ਗਾਰ ਚਲਾ ਰਿਹਾ ਵਾਂ ਅਤੇ ਮੇਰੇ ਅੰਦਰ ਟੈਲੈਂਟ ਆ, ਮੈਂ ਉਹ ਦਿਖਾ ਰਿਹਾ ਵਾਂ। ਅਤੇ ਮੈਂ ਕਿਸੇ ਨੂੰ ਕੁਛ ਗਲਤ ਨਹੀਂ ਕਹਿ ਰਿਹਾ ਜਾਂ ਮੈਂ ਕਿਸੇ ਬਾਰੇ ਹੁਣ ਮਾੜਾ ਨਹੀਂ ਕਹਿ ਰਿਹਾ, ਕਿਸੇ ਨੂੰ ਕੁਛ ਨਹੀਂ ਕਹਿ ਰਿਹਾ। ਸਿਰਫ ਮੈਂ ਆਪਣੀ ਲਾਈਫ ਜੀ ਰਿਹਾ ਵਾਂ, ਜੋ ਮੈਨੂੰ ਆਉਂਦਾ ਵਾ ਮੈਂ ਉਹੀ ਕਰਦਾ ਪਿਆ ਵਾਂ। ਅਤੇ ਮੇਰੀ ਕਮਾਈ ਦਾ ਸਾਧਨ ਵੀ ਆ ਇਹ, ਮੇਰਾ ਸਭ ਕੁਛ ਆ। ਮਤਲਬ ਕਿ ਇਹ ਜਦੋਂ ਮੈਂ ਕੋਈ ਬਿਮਾਰ ਹੋਵਾਂ, ਮੈਂ ਡਾਂਸ ਕਰ ਲੈਂਦਾ, ਮੈਂ ਠੀਕ ਹੋ ਜਾਂਦਾ ਵਾਂ। ਜਦੋਂ ਮੈਂ ਦੁਖੀ ਹੋਵਾਂ, ਮੈਂ ਡਾਂਸ ਕਰ ਲੈਂਦਾ, ਠੀਕ ਹੋ ਜਾਂਦਾ ਵਾਂ। ਜਦੋਂ ਮੈਨੂੰ ਕਿਸੇ ਨੇ ਕੁਛ ਕਿਹਾ ਹੋਵੇ ਜਾਂ ਮੈਂ ਇਕੱਲ ਜੇ ਮੈਂ ਮਤਲਬ ਕਿ ਜੇ ਮੇਰਾ ਕੋਈ ਫਰੈਂਡ ਨਾ ਹੋਵੇ, ਕੁਛ ਨਾ ਹੋਵੇ, ਮੈਂ ਉਹਦੇ ਨਾਲ ਡਾਂਸ ਨਾਲ ਜੁੜੇ ਹੋਏ ਜੁੜ ਜਾਂਦਾ ਵਾਂ, ਮੈਂ ਉਹਨਾਂ ਨਾਲ ਠੀਕ ਹੋ ਜਾਂਦਾ ਵਾਂ। ਇਸ ਕਰਕੇ ਹੁਣ ਮੈਨੂੰ ਸਿਰਫ ਆਪਣੀ ਆਪਣੀ ਸਿਸਟਰ, ਡੈਡ ਤੋਂ ਇਲਾਵਾ, ਆਪਣੇ ਆਪ ਤੋਂ ਇਲਾਵਾ ਕੋਈ ਨਹੀਂ ਪਿਆਰਾ ਅਤੇ ਡਾਂਸ ਪਿਆਰਾ ਬਸ। ਸਭ ਇੱਥੇ ਮਤਲਬੀ ਆ, ਹਰ ਕੋਈ ਇੱਥੇ ਮਤਲਬ ਕਰਕੇ ਚੱਲ ਜਾਂਦਾ ਵਾ। ਹਰ ਕਿਸੇ ਨੂੰ ਕਿਸੇ ਨਾ ਕਿਸੇ ਨਾ ਕਿਸੇ ਤਰੀਕੇ ਦੀ ਨੀਡ ਹੁੰਦੀ ਆ, ਪੂਰੀ ਕਰਦਾ ਵਾ, ਚੱਲ ਜਾਂਦਾ ਵਾ। ਇਸ ਲਈ ਬਸ ਸਾਡੀ ਤਿੰਨ ਜਣੇ ਦੀ ਲਾਈਫ ਆ, ਅਸੀਂ ਵਧੀਆ ਤਰੀਕੇ ਨਾਲ ਜੀ ਜਾਂਦੇ ਹਾਂ।
ਅੱਛਾ, ਤੁਹਾਡੇ ਪਿੱਛੇ ਜਿਹੀ ਫੋਟੋਆਂ ਬੜੀਆਂ ਵਾਇਰਲ ਹੋਈਆਂ ਵਿਆਹ ਵਾਲੀਆਂ, ਕਹਿੰਦੇ ਬੱਲੂ ਰਾਮਗੜ੍ਹੀਏ ਦਾ ਵਿਆਹ ਹੋ ਗਿਆ, ਹੈ ਨਾ? ਉਹ ਕੀ ਸੀ ਸੀਨ? ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਬਹੁਤ ਹੈ ਨਾ ਵਾਇਰਲ ਹੋਈਆਂ ਸੀ।
ਉਹ ਤਾਂ ਗਰੂਮ ਸ਼ੂਟ ਸੀਗਾ ਸਿਰਫ, ਇੱਦਾਂ ਦੇ ਸ਼ੂਟ ਤਾਂ ਚੱਲਦੇ ਰਹਿੰਦੇ ਆ। ਹਾਂਜੀ ਹਾਂਜੀ।
ਤੇ ਇੱਕ ਉਹ ਬੜਾ ਸੋਸ਼ਲ ਮੀਡੀਆ 'ਤੇ ਟਰੈਂਡ ਜਿਹਾ ਚੱਲਿਆ ਹੈ ਰੋਸਟਰ ਦਾ, ਹਨਾ? ਉਹ ਰੋਸਟ ਬਹੁਤ ਕਰਦੇ ਆ ਲੋਕਾਂ ਨੂੰ, ਹਨਾ? ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕੁਛ ਵੀ ਨਹੀਂ ਕਹਿਣਾ ਚਾਹੂੰਗਾ, ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਜੇ ਤੁਸੀਂ ਦੁਨੀਆ ਦਾ ਮਜ਼ਾਕ ਬਣਾਉਂਗੇ, ਇੱਕ ਦਿਨ ਤੁਹਾਡਾ ਮਜ਼ਾਕ ਇਹੋ ਜਿਹਾ ਬਣੇਗਾ ਨਾ, ਤੁਸੀਂ ਵੇਖੋਗੇ ਖੜ੍ਹ ਖੜ੍ਹ ਕੇ। ਕੋਈ ਗੱਲ ਨਹੀਂ, ਤੁਸੀਂ ਮਜ਼ਾਕ ਬਣਾਓ, ਕਿੱਥੋਂ ਤੱਕ ਤੁਸੀਂ ਮਜ਼ਾਕ ਬਣਾ ਸਕਦੇ ਹੋ, ਕਿਸ ਤੱਕ ਤੁਸੀਂ ਗਿਰ ਸਕਦੇ ਹੋ। ਇੱਕ ਨਾ ਇੱਕ ਦਿਨ ਤਾਂ ਲੇਖਾ ਦੇਣਾ ਪੈਣਾ ਹੀ ਆ। ਜੇ ਮੈਂ ਗਲਤ ਹੋਵਾਂ, ਹੈ ਨਾ, ਅਤੇ ਮੈਂ ਲੇਖਾ ਦੇਣਾ ਵਾਹਿਗੁਰੂ ਨੂੰ, ਜੇ ਉਹ ਗਲਤ ਹੋਣ, ਉਹਨਾਂ ਨੇ ਵੀ ਲੇਖਾ ਦੇਣਾ ਵਾਹਿਗੁਰੂ ਨੂੰ। ਅਤੇ ਇਸ ਲਈ ਮੈਂ ਉਹਨਾਂ ਨੂੰ ਕੁਛ ਕਹਿਣਾ ਨਹੀਂ ਚਾਹੁੰਦਾ, ਉਹ ਜੋ ਮਰਜ਼ੀ ਕਰਨ।
ਤੁਹਾਡੀ ਵੀਹ ਸਾਲ ਦੀ ਉਮਰ ਹੈ, ਹਨਾ? ਮੈਂ ਤਾਂ ਜਿੰਨੀ ਟਾਈਮ ਵੀ ਤੁਹਾਡਾ ਹੁਣ ਗੱਲ ਕੀਤੀ ਹੈ, ਨਹੀਂ ਤੇ ਵੀਹ ਸਾਲ ਦੀ ਉਮਰ 'ਚ ਨੌਜਵਾਨਾਂ ਨੂੰ ਕੁਝ ਪਤਾ ਨਹੀਂ ਹੁੰਦਾ, ਹਨਾ? ਗੇੜੀ ਮਾਰ ਲਈ, ਅ, ਅ, ਕਦੀ ਉਧਰ ਘੁੰਮ ਲਿਆ, ਕਦੀ ਉਧਰ ਘੁੰਮ ਲਿਆ, ਨਾ ਕੋਈ ਪੜ੍ਹਾਈ ਦਾ ਪਤਾ, ਨਾ ਕੋਈ ਫਿਊਚਰ ਦਾ ਪਤਾ, ਹਨਾ? ਬਹੁਤ ਲੋਕ ਆ, ਤੇ ਤੁਸੀਂ ਇਦਾਂ ਦੇ ਹੋ ਤੇ ਲੋ- ਦੂਜਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਨਾਲ ਹੀ?
ਮੈਂ ਤਾਂ ਇੱਕੋ ਗੱਲ ਕਹਿੰਦਾ ਵਾਂ ਕਿ ਜੇ ਤੁਹਾਡੇ ਕੋਲ ਪੈਸਾ ਵਾ, ਸਭ ਕੁਛ ਆ, ਜੇ ਤੁਹਾਡੇ ਕੋਲ ਹੈਗਾ ਵੀ ਨਾ, ਤਾਂ ਵੀ ਤੁਸੀਂ ਜ਼ਿੰਮੇਵਾਰੀਆਂ ਦੇ ਵਿੱਚ ਪਾਓ, ਕਿਉਂਕਿ ਕੁਛ ਨਹੀਂ ਪਤਾ ਰੱਬ ਨੇ ਕਿਹੜੇ ਵੇਲੇ ਕਿਹੜੀ ਘੜੀ ਦਿਖਾ ਦੇਣੀ ਆ। ਅਤੇ ਹੁਣ ਮੈਂ ਛੋਟੇ ਹੁੰਦੇ ਤੋਂ ਜ਼ਿੰਮੇਵਾਰੀਆਂ ਵਿੱਚ ਪਿਆ ਹੋਇਆ ਵਾਂ, ਛੋਟੇ ਹੁੰਦੇ ਤੋਂ ਇੰਨਾ ਦੁੱਖ ਵੇਖੇ ਆ, ਮਤਲਬ ਕਿ ਨਾ ਮੈਂ ਆਪਣੇ ਡੈਡ ਦਾ ਸੁੱਖ ਸੁੱਖ ਵੇਖਿਆ, ਨਾ ਮੈਂ ਆਪਣੀ ਮਾਂ ਦਾ ਸੁੱਖ ਵੇਖਿਆ, ਕੁਛ ਨਹੀਂ ਵੇਖਿਆ ਮੈਂ। ਸਿਰਫ ਮਤਲਬ ਕਿ ਚੌਵੀ ਘੰਟੇ ਇੱਕੋ ਦਿਮਾਗ ਵਿੱਚ ਗੱਲ ਚੱਲਦੀ ਸੀ, ਕਿੱਥੋਂ ਪੈਸੇ ਲੈ ਕੇ ਆਵਾਂ, ਕਿੱਦਾਂ ਕਰਾਂ, ਕਿੱਦਾਂ ਕਰਾਂ, ਕੀ ਕਰਾਂ, ਕੁਛ ਸਮਝ ਨਹੀਂ ਆਉਂਦਾ ਹੁੰਦਾ ਸੀਗਾ। ਅਤੇ ਹੌਲੀ ਹੌਲੀ ਵਾਹਿਗੁਰੂ ਨੇ ਮੇਰੀ ਬਾਂਹ ਫੜੀ, ਹੌਲੀ ਹੌਲੀ ਕਰ ਦੇਂਗੇ, ਕਰ ਦੇਂਗੇ, ਬੇਸ਼ੱਕ ਲੋਕ ਜੋ ਮਰਜ਼ੀ ਕਹਿਣ, ਪਰ ਮੈਂ ਇਸ ਲਾਇਕ ਹੋ ਗਿਆ ਵਾਂ ਕਿ ਹਾਂ ਮੈਂ ਮਤਲਬ ਕਿ ਮੈਂ ਆਪਣੇ ਟੱਬਰ ਨੂੰ ਰੋਟੀ ਖਵਾ ਸਕਦਾ ਅਤੇ ਆਪ ਰੋਟੀ ਖਾ ਸਕਦਾ ਹਾਂ।
ਅ, ਤੁਸੀਂ ਬੋਲੀਆਂ ਬਹੁਤ ਸੋਹਣੀਆਂ ਨਾ ਬੋਲਦੇ ਹੋ, ਡਾਂਸ ਵੀ ਬਹੁਤ ਸੋਹਣਾ। ਮੈਂ ਕੁਛ ਚਾਹੂੰਗੀ ਕੁਛ ਬੋਲੀਆਂ ਬੋਲ ਕੇ ਸੁਣਾ ਦਿਓ।
ਬੋਲੀ ਪਾਈਏ ਤਾਂ ਕਰੀਏ ਨਾ ਇੱਕ ਮਿੱਕੜੀ, ਬੋਲੀ ਪਾਈਏ ਤਾਂ ਕਰੀਏ ਇੱਕ ਮਿੱਕੜੀ, ਬੋਲੀ ਮਾਰੀਏ ਚੜ੍ਹਦੀ ਇੱਕ ਵਿੱਚ ਨੀ, ਬੋਲੀ ਮਾਰੀਏ, ਬੋਲੀ ਮਾਰੀਏ ਚੜ੍ਹਦੀ ਇੱਕ ਵਿੱਚ ਨੀ, ਬੋਲੀ ਮਾਰੀਏ।
ਅ, ਜੇਕਰ ਤੁਹਾਡੇ ਨੇਚਰ ਦੀ ਗੱਲ ਕਰੀਏ, ਮੈਂ ਕਿ ਇੱਕ ਸੁਣਿਆ ਕਹਿੰਦੇ ਇਮੋਸ਼ਨਲ ਬਹੁਤ ਆ, ਹੈਨਾ? ਤੇ ਆਪਣੇ ਨਾਲ ਕਈ ਇਹੋ ਜਿਹੇ ਕਿੱਸੇ ਜੁੜ ਜਾਂਦੇ ਆ ਨਾ ਜਿਨ੍ਹਾਂ ਨਾਲ ਬੰਦੇ ਦਾ ਨੇਚਰ ਚੇਂਜ ਹੋ ਜਾਂਦਾ, ਕਿਉਂਕਿ ਸ਼ੁਰੂ ਤੋਂ ਤਾਂ ਬੰਦਾ ਉਵੇਂ ਦਾ ਹੁੰਦਾ ਨਹੀਂ, ਹਨਾ? ਤੇ ਕੀ ਇਹੋ ਜਿਹਾ ਹੋਇਆ ਕਿ ਤੁਸੀਂ ਇਮੋਸ਼ਨਲ ਝੱਟ ਹੋ ਜਾਂਦੇ ਹੋ? ਮੈਂ ਸੋਸ਼ਲ ਮੀਡੀਆ ਤੇ ਬਹੁਤ ਦੇਖਦੀ ਹਾਂ, ਛੇਤੀ ਕੋਈ ਵੀ ਗੱਲ ਨੂੰ ਲੈ ਕੇ ਤੁਸੀਂ ਇਮੋਸ਼ਨਲ ਹੋ ਜਾਂਦੀ। ਕਿਉਂ ਇਹੋ ਜਿਹਾ ਕਿਉਂ ਨੇਚਰ ਹੈ?
ਕਿਉਂਕਿ ਮੈਂ ਨਾ ਬਹੁਤ ਗਲਤੀਆਂ ਕੀਤੀਆਂ ਛੋਟੇ ਹੁੰਦੇ ਤੋਂ ਹੀ, ਅਤੇ ਹੁਣ ਸ਼ਾਇਦ ਮੇਰੇ ਤੋਂ ਨਾ ਹੁਣ ਸੁਧਾਰ ਆਇਆ ਹੋਵੇ। ਹੁਣ ਵੀ ਮਤਲਬ ਕਿ ਮੈਂ ਪਿੱਛੇ ਜਿਹੇ ਬਹੁਤ ਗਲਤੀਆਂ ਕੀਤੀਆਂ, ਥੋੜ੍ਹੇ ਮਤਲਬ ਮਹੀਨੇ ਪਹਿਲਾਂ ਹੀ, ਅਤੇ ਇਸ ਕਰਕੇ ਨਾ ਮੈਂ ਬਹੁਤ ਚੇਂਜ ਹੋ ਗਿਆ ਵਾ ਕਿ ਹੁਣ ਤਾਂ ਇਮੋਸ਼ਨਲ ਵੀ ਨਹੀਂ ਹੁੰਦਾ ਮੈਂ, ਅਤੇ ਮੈਂ ਇਮੋਸ਼ਨਲ ਹੋਣਾ ਵੀ ਬੰਦ ਹੋ ਗਿਆ, ਕਿਉਂਕਿ ਜਦੋਂ ਨਾ ਬੰਦੇ ਨੂੰ ਕੁਛ ਜਦੋਂ ਮਤਲਬ ਕਿਸੇ ਦਾ ਵੱਸ ਨਾ ਚੱਲੇ ਕਿਸੇ ਚੀਜ਼ ਦੇ ਵਿੱਚ ਨਾ, ਬੰਦਾ ਉਦੋਂ ਇਮੋਸ਼ਨਲ ਹੁੰਦਾ ਵਾ। ਠੀਕ ਹੈ, ਹੁਣ ਮੇਰੇ ਨਾਲ ਕੌਣ ਆ? ਇੱਕ ਜ਼ਾਹਿਰ ਜਿਹੀ ਗੱਲ ਆ, ਰਿਸ਼ਤੇਦਾਰ ਆ, ਉਹਨਾਂ ਨੇ ਕਦੀ ਪੁੱਛਿਆ ਨਹੀਂ ਤੁਸੀਂ ਕਿੱਦਾਂ ਵਾ, ਕਿੱਦਾਂ ਨਹੀਂ, ਭੈਣ ਭਰਾਵਾਂ ਨੂੰ ਪੁੱਛਿਆ ਨਹੀਂ, ਕੋਈ ਵੀ ਆ ਦੋਸਤ ਤੱਕ ਤੱਕ ਬਾਅਦ ਪੁੱਛੂਗਾ, ਇੰਨਾ ਕੋਈ ਨਹੀਂ ਪੁੱਛਦਾ ਹੁੰਦਾ। ਇਸ ਕਰਕੇ ਜਦੋਂ ਆਪਣੇ ਨਾਲ ਕੋਈ ਨਾ ਹੋਵੇ ਨਾ, ਅਤੇ ਆਪਾਂ ਫਿਰ ਵੀ ਜ਼ਿੰਮੇਵਾਰੀਆਂ ਨਿਭਾਈ ਜਾਈਏ, ਸਭ ਕੁਛ ਕਰੀ ਜਾਈਏ, ਬੰਦਾ ਉਦੋਂ ਟੁੱਟਦਾ ਵਾ। ਪਹਿਲਾਂ ਮਾਂ ਦਾ ਸਹਾਰਾ ਬਹੁਤ ਸੀਗਾ ਕਿ ਹਾਂ ਜੋ ਵੀ ਸੀ ਕਮਾਈ ਮਾਂ ਨੂੰ ਦੇ ਆਉਣੀ, ਮਾਂ ਨੇ ਆਪਣੇ ਹਿਸਾਬ ਨਾਲ ਹੈਂਡਲ ਕਰ ਲੈਣੀ, ਸਭ ਕੁਛ ਕਰ ਲੈਣਾ। ਅਤੇ ਇੱਕ ਸਭ ਕੁਛ ਹੀ ਮਾਂ ਹੁੰਦੀ, ਅਲਾਰਮ ਸਮਝਾਉਣ ਵਾਲੀ, ਇਕੱਲੀ ਇਕੱਲੀ ਚੀਜ਼ ਕਰਨ ਵਾਲੀ ਮਾਂ ਹੁੰਦੀ। ਜਦੋਂ ਉਹ ਦੁਨੀਆ ਚੱਲ ਜੇ ਨਾ, ਬੰਦਾ ਇੱਕਦਮ ਬਿਖਰ ਜਾਂਦਾ ਵਾ, ਕੱਲ ਕੁਛ ਨਹੀਂ ਵਿਖਾਈ ਦਿੰਦਾ। ਅੱਜ ਘਰ ਜਾਈਦਾ ਵਾ, ਘਰੇ ਕੁਛ ਵੀ ਨਹੀਂ ਹੁੰਦਾ, ਸਿਰਫ ਉਹਨਾਂ ਦੀ ਫੋਟੋ ਲੱਗੀ ਹੋਈ ਆ।
ਬੇਸ਼ੱਕ ਜਿੱਦਾਂ ਮਰਜ਼ੀ ਆ, ਸਭ ਕੁਝ ਬਣਿਆ ਹੋਇਆ ਵੀ ਆ, ਪਰ ਉਸ ਘਰ 'ਚ ਜਾਣ ਨੂੰ ਨਹੀਂ ਦਿਲ ਕਰਦਾ। ਅਤੇ ਅਸੀਂ ਬਸ ਮੈਂ ਅਤੇ ਮੇਰੀ ਸਿਸਟਰ ਆ, ਅਸੀਂ ਕੀ ਕਰਨਾ ਵਾ ਦੋਵਾਂ ਨੇ ਉੱਥੇ ਰਹਿ ਕੇ ਵੀ। ਫਿਰ ਵੀ ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਹੂੰਝਦੇ ਰਹਿੰਦੇ ਹਾਂ, ਕੋਈ ਗੱਲ ਨਹੀਂ, ਤੇਰਾ ਵਿਆਹ ਹੋ ਜਾਣਾ, ਤੂੰ ਆਪਣੇ ਘਰ ਚਲ ਜਾਣਾ, ਹੌਲੀ ਹੌਲੀ ਇੱਕ ਦੂਜੇ ਨੂੰ ਸਾਂਭਾਂਗੇ, ਸਭ ਕੁਛ ਕਰਾਂਗੇ, ਟੁੱਟਣ ਨਹੀਂ ਦੇਣਾ ਇੱਕ ਦੂਜੇ ਨੂੰ। ਹੁਣ ਮਤਲਬ ਕਿ ਇੰਨਾ ਕੁ ਜ਼ਿਆਦਾ ਆਪਣੇ ਆਪ ਨੇ ਰੱਖਾ ਲਿਆ ਨਾ ਕਿ ਹਾਂ ਹੁਣ ਤਾਂ ਕੁਛ ਕਰਕੇ ਦੱਸਣਾ ਵਾ, ਉਹ ਚੀਜ਼ ਮੋਟੀਵੇਟ ਆਪਣੇ ਆਪ ਨੂੰ ਇੰਨਾ ਕੀਤਾ ਹੋਇਆ ਨਾ ਕਿ ਹੁਣ ਨਹੀਂ ਇਮੋਸ਼ਨਲ ਹੋਣਾ।
ਜਿਵੇਂ ਤੁਸੀਂ ਵੀ ਰਿਸ਼ਤੇਦਾਰਾਂ ਦੀ ਗੱਲ ਕੀਤੀ, ਅਕਸਰ ਆਪਾਂ ਦੇਖਿਆ ਜਾਂਦਾ, ਕਿਉਂਕਿ ਇਹ ਅ, ਆਪਾਂ ਕਹਿ ਸਕਦੇ ਇਨਸਾਨ ਦਾ ਇੱਕ ਬਿਹੇਵ ਜਾਂ ਨੇਚਰ ਵੀ ਹੁੰਦਾ ਹੈ ਕਿ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ, ਹਨਾ, ਔਖੇ ਸਮੇਂ ਤੇ ਬਿਲਕੁਲ ਹੀ ਨਹੀਂ। ਹਾਂ, ਜਦੋਂ ਚੰਗਾ ਸਮਾਂ ਆ ਜਾਂਦਾ ਉਦੋਂ ਨਾਲ ਖੜ ਜਾਂਦੇ ਰਿਸ਼ਤੇਦਾਰ, ਹਨਾ। ਤੁਹਾਡੇ ਨਾਲ ਰਿਸ਼ਤੇਦਾਰ ਕੋਈ ਖੜਿਆ ਸੀ ਜਾਂ ਨਹੀਂ ਖੜਿਆ ਸੀ? ਕੌਣ ਸੀ ਜਿਹੜਾ ਖੜਿਆ ਸੀ ਜੀ?
ਜਿੱਦਾਂ ਮਤਲਬ ਕਿ ਉਹਨਾਂ ਨੇ ਕਦੀ ਅੰਦਰ ਵੜ ਕੇ ਨਹੀਂ ਵੇਖਿਆ ਅਤੇ ਆਪਾਂ ਕੁਛ ਕਹਿ ਨਹੀਂ ਸਕਦੇ ਅਗਲਿਆਂ ਨੂੰ। ਹੁਣ ਮੈਂ ਕਿਸੇ ਨੂੰ ਮਤਲਬ ਕਿ ਇਹ ਨਹੀਂ ਕਹਿੰਦਾ ਕਿ ਉਹ ਮੇਰੇ ਲਈ ਕਰੇ, ਹੈ ਨਾ। ਇਸ ਕਰਕੇ ਉਹ ਆਪਣੀ ਜਗ੍ਹਾ ਸਹੀ ਆ, ਮੈਂ ਆਪਣੀ ਜਗ੍ਹਾ ਸਹੀ ਹਾਂ।
ਅੱਛਾ, ਤੇ ਤੁਸੀਂ, ਮੈਂ ਚਾਹੂੰਗੀ ਜਾਂਦੇ ਜਾਂਦੇ ਜਾਂ ਕੁਝ ਨੌਜਵਾਨਾਂ ਨੂੰ ਜਾਂ ਕੁਝ ਕਹਿਣਾ ਚਾਹੁੰਦੇ ਹੋ, ਤੇ ਜਿਹੜੇ ਤੁਹਾਨੂੰ ਗਲਤ ਕਮੈਂਟ ਕਰਦੇ ਆ, ਜਿਹੜੇ ਚੰਗੇ ਕਰਦੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਵਾਹਿਗੁਰੂ ਦਾ ਨਾਮ ਜਪੋ, ਜਿੰਨਾ ਨਾਮ ਜਪੋਗੇ ਤੁਹਾਨੂੰ ਉਨਾ ਹੀ ਫਲ ਮਿਲੇਗਾ। ਕਿਸੇ ਦੀ ਲਾਈਫ ਵਿੱਚ ਇੰਟਰਫੇਅਰ ਕਰਨ ਨਾਲੋਂ ਤੁਸੀਂ ਆਪਣੀ ਲਾਈਫ ਵਿੱਚ ਇੰਟਰਫੇਅਰ ਕਰੋ ਕਿ ਹਾਂ ਮੈਂ ਕਿੱਥੇ ਗਲਤ ਆ, ਮੈਂ ਇਹ ਕਿੱਦਾਂ ਵਾਂ, ਮੈਂ ਕਿੱਦਾਂ ਨਹੀਂ ਹੈਗਾ। ਤੁਸੀਂ ਆਪਣੇ ਆਪ ਸਹੀ ਹੋਵੋਗੇ ਨਾ, ਤੁਹਾਨੂੰ ਸਾਰੀ ਦੁਨੀਆ ਸਹੀ ਹੋਊ ਲੱਗੂਗੀ। ਤੁਸੀਂ ਆਪ ਗਲਤ ਹੋਵੋਗੇ ਨਾ, ਤੁਹਾਨੂੰ ਸਾਰੀ ਦੁਨੀਆ ਗਲਤ ਹੋਈ ਲੱਗੇਗੀ।
Thank you, thank you, thank you. ਇਹ ਸਨ Ballu Ramgarhia, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਕਿਵੇਂ ਬਿਤਾ ਰਹੇ ਨੇ, ਕਿੱਥੋਂ ਉੱਠ ਕੇ ਕਿਵੇਂ ਬਣੇ ਨੇ ਸੋਸ਼ਲ ਮੀਡੀਆ ਦੇ ਉੱਤੇ, ਸਾਰਾ ਕੁਝ ਉਹਨਾਂ ਨੇ ਦੱਸਿਆ ਹੈ ਸਾਨੂੰ। ਇੱਥੇ ਹੀ ਮੈਨੂੰ ਮੇਰੇ cameraman Nitin, Prabhjot Kaur, living India news, Chandigarh.